ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਆਓ ਪਵਿੱਤਰ ਬਾਈਬਲ ਵਿੱਚ ਪੜ੍ਹਾਂਗੇ ਜ਼ਬੂਰਾਂ ਦੀ ਪੋਥੀ, ਉਹਦੇ 29 ਵਚਨ, ਉਹਦੀ ਪਹਿਲੀ ਆਇਤ ਵਿੱਚ ਯਹੋਵਾ ਦੀ ਆਵਾਜ਼। ਹੇ ਪਰਮੇਸ਼ਵਰ ਦੇ ਪੁੱਤਰੋ, ਮੰਨੋ, ਮਹਿਮਾ ਅਰ ਸਮਰੱਥਾ ਯਹੋਵਾ ਦੀ ਮੰਨੋ, ਮਹਿਮਾ ਯਹੋਵਾ ਦੇ ਨਾਮ ਦੀ ਮੰਨੋ। ਪਵਿੱਤਰ ਬਸਤਰ ਵਿੱਚ ਯਹੋਵਾ ਨੂੰ ਮੱਥਾ ਟੇਕੋ। ਯਹੋਵਾ ਦੀ ਆਵਾਜ਼ ਪਾਣੀਆਂ ਉੱਤੇ ਹੈ, ਜਲਾਲ ਦਾ ਪਰਮੇਸ਼ਰ ਗਰਜਦਾ ਹੈ। ਯਹੋਵਾ ਵੱਡੇ ਪਾਣੀਆਂ ਦੇ ਉੱਤੇ ਹੈ। ਯਹੋਵਾ ਦੀ ਆਵਾਜ਼ ਜ਼ੋਰ ਵਾਲੀ ਹੈ, ਯਹੋਵਾ ਦੀ ਆਵਾਜ਼ ਸ਼ਾਨਦਾਰ ਹੈ। ਯਹੋਵਾ ਦੀ ਆਵਾਜ਼ ਦਿਆਰਾਂ ਨੂੰ ਤੋੜਦੀ ਹੈ, ਸਗੋਂ ਯਹੋਵਾ ਲਬਾਨੋਨ ਦਿਆਂ ਦਿਆਰਾਂ ਨੂੰ ਤੋੜ ਸੁੱਟਦਾ ਹੈ। ਉਹ ਉਹਨਾਂ ਨੂੰ ਵੱਛੇ ਵਾਂਗੂ, ਲਬਾਨੋਨ ਅਰ ਸਿਰਯੋਨ ਨੂੰ ਜੰਗਲੀ ਵੱਛੇ ਵਾਂਗੂ ਕੁਦਾਉਂਦਾ ਹੈ। ਯਹੋਵਾ ਦੀ ਆਵਾਜ਼ ਅੱਗ ਦੀਆਂ ਲਾਟਾਂ ਵਿੱਚ ਪਾੜਦੀ ਹੈ। ਯਹੋਵਾ ਦੀ ਆਵਾਜ਼ ਉਜਾੜ ਨੂੰ ਹਿਲਾਉਂਦੀ ਹੈ। ਯਹੋਵਾ ਕਦੇਸ਼ ਦੀ ਉਜਾੜ ਨੂੰ ਹਿਲਾਉਂਦਾ ਹੈ। ਯਹੋਵਾ ਦੀ ਆਵਾਜ਼ ਹਰਨੀਆਂ ਨੂੰ ਪੀੜ੍ਹਾਂ ਲਾ ਦਿੰਦੀ ਹੈ ਅਤੇ ਜੰਗਲਾਂ ਨੂੰ ਝਾੜ ਸੁੱਟਦੀ ਹੈ, ਅਤੇ ਉਹਦੀ ਹੈਕਲ ਵਿੱਚ ਹਰ ਇੱਕ ਆਖਦਾ ਹੈ, ਮਹਿਮਾ। ਯਹੋਵਾ ਜਲ ਪਰਲੋ ਉੱਤੇ ਬੈਠਾ ਹੈ ਅਤੇ ਯਹੋਵਾ ਸਦਾ ਲਈ ਪਾਤਸ਼ਾਹ ਹੋ ਕੇ ਬੈਠਦਾ ਹੈ। ਯਹੋਵਾ ਆਪਣੀ ਪਰਜਾ ਨੂੰ ਬਲ ਦੇਵੇਗਾ, ਯਹੋਵਾ ਆਪਣੀ ਪਰਜਾ ਨੂੰ ਸ਼ਾਂਤੀ ਦੀ ਬਰਕਤ ਬਖਸ਼ੇਗਾ।